ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 4 ਦਿਨਾਂ ਦੇ ਮੌਸਮ ਦੀ, ਯਾਨੀ ਕਿ 17 18 ਅਗਸਤ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਕਿ ਮੌਨਸੂਨ ਦੇ ਮੀਂਹ ਕਿੰਨੇ ਕੁ ਦਰਜ ਹੋਣਗੇ ਆਉਂਦੇ ਦਿਨਾਂ ਦੇ ਵਿੱਚ। ਇਹ ਤੁਹਾਨੂੰ ਰਿਪੋਰਟ ਹੈ ਜਿਹੜੀ ਮੌਸਮ ਦੀ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਇਸ ਲਈ ਜੇਕਰ ਆਪਾਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਬਹੁਤੇ ਏਰੀਏ ਦੇ ਵਿੱਚ ਜਿਹੜਾ ਆ ਇਸ ਵੇਲੇ ਮੌਨਸੂਨ ਦੇ ਮੀਂਹ ਛਾਏ ਹੋਏ ਨੇ ਤੇ ਆਉਂਦੇ ਦਿਨਾਂ ਦੇ ਵਿੱਚ ਇਹ ਮੀਂਹ ਜਿਹੜੇ ਆ ਜਾਰੀ ਰਹਿਣ ਦੀ ਸੰਭਾਵਨਾ ਹੈਗੀ ਆ। ਪੰਜਾਬ ਤੇ ਨਾਲ ਲੱਗਦੇ ਜਿਹੜੇ ਸੂਬੇ ਆ, ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਇਹਨਾਂ ਖੇਤਰਾਂ ਦੇ ਵਿੱਚ ਵੀ ਜਿਹੜੇ ਆ ਮੀਂਹ ਅਗਲੇ 3-4 ਦਿਨਾਂ ਦੇ ਵਿੱਚ ਜਾਰੀ ਰਹਿਣ ਦੀ ਸੰਭਾਵਨਾ ਹੈ। ਮੌਨਸੂਨ ਇੱਕ ਵਾਰ ਮੁੜ ਤੋਂ ਸਰਗਰਮ ਹੋਣ ਜਾ ਰਿਹਾ, ਜਿਹਦੇ ਸਦਕਾ ਹੁਣ ਉੱਤਰ ਭਾਰਤ ਦੇ ਇਹਨਾਂ ਮੈਦਾਨਾਂ ਦੇ ਵਿੱਚ, ਯਾਨੀ ਕਿ ਮੈਦਾਨੀ ਸੂਬਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਵਧਣ ਦੀ ਉਮੀਦ ਹੈ। ਇਸ ਤੋਂ ਇਲਾਵਾ ਪਹਾੜਾਂ ਦੇ ਵਿੱਚ ਵੀ ਗਤੀਵਿਧੀਆਂ ਜਿਹੜੀਆਂ ਨੇ ਮੀਂਹਾਂ ਦੀਆਂ ਜਾਰੀ ਰਹਿਣ ਦੀ ਉਮੀਦ ਹੈ। ਜਿਹੜੇ ਦਰਿਆ ਚੱਲਦੇ ਪਏ ਨੇ ਹਾਲੇ ਫਿਲਹਾਲ ਠੀਕ ਠਾਕ ਹਾਲ। ਜਿਹੜੇ ਸਤਲੁਜ ਦੀ ਆਪਾਂ ਗੱਲ ਕਰੀਏ, ਬਿਆਸ ਭਾਖੜਾ ਡੈਮ ਹੈ ਜਿਹੜਾ, ਉਹ ਵੀ ਹਾਲੇ 20-22 ਫੁੱਟ ਊਨਾ ਚੱਲਦਾ ਪਿਆ। ਇਸ ਤੋਂ ਇਲਾਵਾ ਪੌਂਗ ਡੈਮ ਦੀ ਗੱਲ ਕਰੀਏ, ਥੀਮ ਡੈਮ ਦੀ ਗੱਲ ਕਰੀਏ, ਇਹ ਵੈਸੇ ਤਾਂ ਊਨਾ ਚੱਲਦੇ ਪਏ ਨੇ ਆਪਣੇ ਕਪੈਸਿਟੀ ਤੋਂ, ਪਰ ਜਿਹੜੇ ਦਰਿਆ ਨੇ ਉਹ ਚੜ੍ਹ ਕੇ ਚੱਲਦੇ ਪਏ ਨੇ, ਇਸ ਲਈ ਕੁਛ ਪਿੰਡਾਂ ਦੇ ਵਿੱਚ ਜਿਹੜਾ ਆ ਪਾਣੀ ਓਵਰਫਲੋ ਹੋ ਕੇ ਖੇਤਾਂ ਦੇ ਵਿੱਚ ਜਾ ਵੜਿਆ। ਜਿਵੇਂ ਕਿ ਅਸੀਂ ਪਹਿਲਾਂ ਵੀ ਅਵੇਅਰ ਕਰਦੇ ਆ ਰਹੇ ਹਾਂ ਆਪਣੀ ਵੀਡੀਓ ਦੇ ਰਾਹੀਂ ਕਿ ਜਿਹੜੇ ਇਹਨਾਂ ਦਰਿਆਵਾਂ ਦੇ ਕੰਢੇ ਵਸਦੇ ਖੇਤਰ ਹੈ, ਉਹ ਆਪਣਾ ਅਗਾਊਂ ਪ੍ਰਬੰਧ ਕਰਕੇ ਰੱਖਣ। ਸੋ ਆਉਂਦੇ ਜਿਹੜੇ 3-4 ਦਿਨ ਨੇ, ਮੀਂਹ ਜ਼ਬਰਦਸਤ ਲੱਗਣੇ ਆ ਪਹਾੜਾਂ ਦੇ ਵਿੱਚ, ਜਿਹਦੇ ਨਾਲ ਡੈਮਾਂ ਦੇ ਵਿੱਚ ਪਾਣੀ ਇਨਫਲੋ ਯਾਨੀ ਕਿ ਆਏਗਾ ਵੱਧ। ਆਊਟਫਲੋ ਕਿੰਨਾ ਹੁੰਦਾ, ਇਹਦੇ ਵਿੱਚ ਵੀ ਹੁਣ ਜਿਹੜਾ ਪਾਣੀ ਰਿਲੀਜ਼ ਕੀਤਾ ਜਾਣਾ ਉਹਦੇ ਵਿੱਚ ਵੀ ਵਾਧਾ ਹੋਏਗਾ। ਇਸ ਲਈ ਆਪਣਾ ਅਗਾਊਂ ਪ੍ਰਬੰਧ ਜ਼ਰੂਰ ਕਰ ਲਓ, ਖਾਸ ਕਰ ਜਿਹੜੇ ਬਿਆਸ ਦੇ ਲਾਗੇ ਵਸਦੇ ਪਿੰਡ ਨੇ, ਕਿਉਂਕਿ ਜਦੋਂ ਪਾਣੀ ਛੱਡਿਆ ਜਾਣਾ, ਰਿਲੀਜ਼ ਕੀਤਾ ਜਾਣਾ ਪੌਂਗ ਡੈਮ ਦੇ ਵਿੱਚ, ਅਤੇ ਫਿਰ ਓਵਰਫਲੋ ਹੋ ਕੇ ਪਾਣੀ ਕਾਫੀ ਪਿੰਡਾਂ ਦੇ ਵਿੱਚ ਵੜੇਗਾ, ਖਾਸ ਕਰ ਜਿੱਥੇ ਜਿੱਥੇ ਬਿਆਸ ਲੰਘਦਾ ਅਤੇ ਹਰੀਕੇ ਹੈੱਡ ਤੋਂ ਪਹਿਲਾਂ ਪਹਿਲਾਂ, ਕਿਉਂਕਿ ਜਿਹੜੀ ਇਹ ਮੌਨਸੂਨ ਦੇ ਮੀਂਹ ਨੇ ਇਹ ਅਗਲੇ 3-4 ਦਿਨ ਜਿਹੜੇ ਆ ਤਾਬੜਤੋੜ ਦਰਜ ਹੋਣਗੇ। ਜੇਕਰ ਆਪਾਂ ਗੱਲ ਕਰੀਏ ਅੱਜ 14 ਤਰੀਕ ਦੀ, 15, 16, 17, ਅਗਲੇ 72 ਘੰਟੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੇ ਚਾਂਸ ਜਿਹੜੇ ਬਣੇ ਹੋਏ ਨੇ। ਇਸ ਤੋਂ ਇਲਾਵਾ 18, 19 ਤਰੀਕ ਤੱਕ ਵੀ ਇਹ ਮੀਂਹ ਜਿਹੜੇ ਆ ਇਸੇ ਤਰ੍ਹਾਂ ਗਤੀਵਿਧੀਆਂ ਜਾਰੀ ਰਹਿਣਗੀਆਂ, ਪਰ ਉਦੋਂ 18 ਤੋਂ ਲੈ ਕੇ 20 ਦੇ ਵਿਚਕਾਰ ਮੀਂਹ ਥੋੜ੍ਹੇ ਘਟਣਗੇ ਅਤੇ ਅਗਲੇ 48, 72 ਘੰਟੇ ਜਿਹੜੇ ਆ ਤਾਬੜਤੋੜ ਮੀਂਹ ਲੱਗਣ ਦੇ ਆਸਾਰ ਨੇ। ਇਸ ਤੋਂ ਇਲਾਵਾ ਇੱਕ ਨਜ਼ਰ ਤਾਜ਼ਾ ਅਪਡੇਟ ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ। 14 ਅਗਸਤ ਦੀ ਤਰੀਕ ਪਈ ਹੋਈ ਹੈ। ਹੈਵੀ ਰੇਨ ਦੇ ਅਲਰਟ ਹੈ ਜੀ 14, 15, 16 ਤਰੀਕ ਨੂੰ। ਅਗਲੇ 72 ਘੰਟੇ ਲਗਾਤਾਰ ਤਾਬੜਤੋੜ ਮੀਂਹ ਜਿਹੜੇ ਆ ਪੰਜਾਬ ਦੇ ਵਿੱਚ ਲੱਗਣ ਜਾ ਰਹੇ ਨੇ ਅਤੇ ਯੈਲੋ ਅਲਰਟ ਹੈ ਜਿਹੜਾ ਪੰਜਾਬ ਦੇ ਵਿੱਚ ਜਾਰੀ ਕੀਤਾ ਜਾ ਚੁੱਕਾ ਹੈ ਅਤੇ ਭਾਰੀ ਮੀਂਹ ਦੇ ਸਪੈਲ ਹੈ ਜਿਹੜੇ ਇੱਥੇ ਲੱਗਣ ਜਾ ਰਹੇ ਨੇ। ਸੋ ਗਰਮੀ ਅਤੇ ਹੁੰਮਸ ਜਿੱਥੇ ਬਹੁਤੇ ਭਾਗਾਂ ਦੇ ਵਿੱਚ ਬਣੀ ਹੋਈ ਸੀ ਪੰਜਾਬ ਦੇ, ਉਹਦੇ ਤੋਂ ਰਾਹਤ ਮਿਲਣ ਜਾ ਰਹੀ ਹੈ ਅਤੇ ਜਿੱਥੇ ਟੈਂਪਰੇਚਰ 38, 39 ਅਤੇ 37 ਦੇ ਜਾ ਰਹੇ ਸੀ, ਉਹਦੇ ਵਿੱਚ ਗਿਰਾਵਟ ਆਏਗੀ। 30 ਤੋਂ ਥੱਲੇ ਟੈਂਪਰੇਚਰ ਜਿਹੜੇ ਦਿਨਾਂ ਦੇ ਆ ਸਕਦੇ ਨੇ ਅਤੇ ਰਾਤਾਂ ਦੇ ਟੈਂਪਰੇਚਰ ਵੀ 20 ਤੋਂ ਹੇਠਾਂ ਕਿਤੇ ਕਿਤੇ ਆ ਸਕਦੇ ਨੇ। ਸੋ ਅਗਲੇ ਦਿਨਾਂ ਦੇ ਵਿੱਚ ਇਹ ਕਹਾਣੀ ਵਾਪਰੇਗੀ ਅਤੇ ਮੀਂਹ ਜਿਹੜੇ ਆ ਅਗਲੇ ਦਿਨ ਜਾਰੀ ਰਹਿਣ ਦੀ ਉਮੀਦ। ਧੰਨਵਾਦ।